ਤੇਰੀ ਚੀਜ਼ ਹੈ, ਤੂੰ ਦੱਸ ਦੇ, ਹਾਂ ਨਾ ਤੋੜ ਤੜਾਕੇ ਦੱਸ ਦੇ।
ਬਾ ਹਾਂ ਨਾ 18,000 ਦੀ।
ਕਿੰਨੇ ਦੀ ਬਾਈ ਕਹਿੰਦਾ ਮਲਕੀਤ? ਹਾਂ ਨਾ ਮੰਗ ਲੈ ਪੱਕੀ ਜੀ ਕਰਕੇ ਬਾਈ।
ਹੂੰ।
ਹਾਂ, 7 ਦੀ ਤੇਰੀ ਵੀ ਨਹੀਂ।
ਹਾਂ।
ਹੂੰ।
ਚਲ 8 ਦੀ ਪਾ ਯਾਰ, ਨਹੀਂ ਘੱਟ ਕਹਿੰਦੇ ਫਿਰ ਪੈਸੇ ਯਾਰ।
ਉਹ ਨਹੀਂ ਯਾਰ, ਇਹਦਾ ਬਾਲਾ ਕੰਮ। ਉਹ ਨਹੀਂ ਹੋਣੀ ਫਿਰ ਆਪਣੀ, ਐਵੇਂ
ਕਿਉਂ ਬਾਈ?
ਹਾਂ,
ਹੈ ਚੱਲ ਨਹੀਂ ਘੱਟ ਪਾਉਂਦੇ ਯਾਰ ਆਪਾਂ ਯਾਰ।
ਫਾਇਦਾ ਕੀ ਹੈ?
ਦੰਦ ਦੁੰਦ ਵੇਖ ਲਾ ਆਪਦੇ ਪਹਿਲਾਂ।
ਵੇਖ ਲੈ ਯਾਰ, ਤੀਜਾ ਦੂਜਾ ਸੂਆ ਸੂਣੀ ਆ ਬਈ।
ਵੇਖ ਲੈ, ਤਸੱਲੀ ਕਰ ਲੈ ਪਹਿਲਾਂ।
ਲਓ ਵੀ ਆਹ ਜੋੜਾ ਲਿਆ ਬੱਕਰਿਆਂ ਦਾ ਬਾਈ ਸੰਗਰਾਣਾ ਪਿੰਡ ਤੋਂ,
ਬਸ ਹਾਂ ਨਾ ਕਹਿ ਦੇ ਬਸ। ਹਾਂ ਨਾ ਕਿੰਨੇ ਦੇ?
ਉਹ ਆ ਗਿਆ ਸੌਦੇ ਕਰਾਉਣਾ ਆ ਗਿਆ।
ਤੇ ਬਾਈ ਨਾਲ ਕਰਦੇ ਆ ਗੱਲਬਾਤ।
ਅਸੀਂ ਤਾਂ ਕਰਤਾ ਸੀ, ਕੰਮ ਪੈ ਗਿਆ ਘੱਟ
ਹਾਂ ਬਾਈ
ਲੈ
ਦਾ।
ਗਿਆਨੀ, ਕੀ ਮੰਗਿਆ, ਕੀ ਲਾਇਆ ਬਾਈ ਨੇ?
ਬਾਈ, ਕੁਛ ਨਹੀਂ ਲਾਇਆ ਆਪਾਂ ਤਾਂ।
ਕੁਛ ਨਹੀਂ ਲਾਇਆ ਜੀ।
ਬਾਈ ਕਿਹੜਾ ਪਿੰਡ ਆਪਣਾ?
ਸੰਗਰਾਣਾ ਜੀ।
ਸੰਗਰਾਣਾ। ਤੇ ਕਿੰਨੇ ਨਗ ਲਿਆ ਬਾਈ? ਤਿੰਨ।
ਤਿੰਨ ਜੀ।
ਤੇ ਬੱਕਰੇ ਦਾ ਜੋੜਾ ਕਿੰਨੇ ਦਾ ਦੇਣਾ ਜਾਇਜ਼?
ਜੈ ਬੋਲ ਦੱਸ।
ਮੁੱਲ ਕਰ ਜਿੰਨੇ ਦਾ ਵੇਚਣਾ ਉਹਨੇ ਦਾ।
ਮੈਂ ਤੈਨੂੰ ਮੁੱਲ ਹੀ ਕੀਤਾ ਕੋਈ।
ਆ ਬੱਕਰੀਆਂ ਦਾ ਸੌਦਾ ਹੁਣ ਵੇ ਕਿੰਨੇ ਦਾ ਹੋਇਆ ਸੀਗਾ।
ਓ ਯਾਰ ਤੂੰ ਉਹ ਬੱਕਰੇ ਦੇ ਬੱਕਰੀਆਂ ਵੇਖਤਾ ਸਹੀ, ਬੱਕਰੇ ਦਾ ਵੇਖ।
ਬਸ ਤੂੰ ਵੇਖ ਲੈ, ਬਸ ਦੱਸ ਦੇ, ਲੈ ਹਾਂ ਨਾ ਦੱਸ ਦੇ ਬਸ।
ਚੱਲ ਹਲ ਮਲਕੀ ਸਾਈ ਯਾਰ, ਤੂੰ
ਐ ਪਈ ਵੀ।
ਲੈ
ਕਰਾ ਪਰੇ।
ਮੈਂ ਤਾਂ ਕੀ ਮੈਂ ਲਾਇਆ, ਕੀ ਮੰਗਿਆ, ਤੂੰ ਕੀ ਲਾਇਆ ਪਹਿਲਾਂ?
ਮੈਂ ਤੈਨੂੰ
ਮੈਂ ਤਾਂ ਯਾਰ
ਤੂੰ ਲਾ ਦੇ ਕੋਈ ਤੂੰ।
12,000 ਦੀ ਹਾਂ ਲਾਈ ਆ।
ਕਿੰਨੇ ਦੀ?
ਬਹੁਤ ਕਲਦਾਂ।
12 ਦੀ।
ਹਾਂ।
ਯਾਰ ਜਾਇਜ਼ ਕੀ ਆ, ਵਜਨ ਦੇ ਪੈਸੇ ਹੋਣੇ ਆ ਬਾਈ ਯਾਰ।
12 ਦਾ ਬਾਹਲਾ ਇਹ ਤੇਰਾ ਧੱਕਾ ਯਾਰ।
ਯਾਰ ਵਜਨ ਤੂੰ ਵੇਖਤਾ ਸੀ ਚੱਕ ਕੇ
ਹਾਂ,
ਤੁਸੀਂ ਘੱਟ ਲਾ ਦਿਓ ਯਾਰ, ਲਾਓ ਤਾਂ ਸਹੀ।
ਚੱਕੀ ਤੇ।
ਹਾਂ ਵੀ ਜਾਇਜ਼
ਲੈ ਯਾਰ ਘੜਾ ਲੈ।
ਬੋਲ ਬਈ, ਕਰ ਰਾਇਆ ਘਰ ਪਹਿਲਾਂ ਇਹਦੇ ਨਾਲ।
ਪਹਿਲਾਂ ਤੂੰ ਰਾਇ ਕਰ।
ਨਾ ਖੰਮਾ ਦੇ ਪੁੱਛ ਕੀ ਰਾਇ ਕਰਨੀ ਹੈ ਯਾਰ ਬਸ।
ਪੰਜ ਦੇ।
ਪੰਜ ਦੇ।
ਹਾਂ, ਸਮਝ ਗਿਆ ਮੈਂ ਗੱਲ ਵੀ।
ਕੰਮ ਸੱਦੇ ਤੂੰ।
ਹੂੰ ਹੂੰ ਹਾਂ ਬਾਈ,
ਨਹੀਂ ਹੋਣਗੇ।
ਨਹੀਂ ਫਿਰ ਹੋਣਾ ਆਪਣਾ, ਨਹੀਂ ਹੋਣਾ ਕੰਮ।
ਮੈਂ ਕਹਤਾ
ਕਿੱਥੇ ਹੋਊਗਾ ਫਿਰ? ਜਾਇਜ਼ ਦੱਸ ਦੇ।
ਉਹਦਾ 20 ਦੀ।
ਆ ਲੈ ਫੜ ਫੜ, ਪੁੱਛਦਾ ਨਹੀਂ ਮਤਲਬ।
ਹੂੰ।
ਫੜ ਲਾ ਹੱਥ ਵਾਲਾ ਬਾਈ, ਉਹ ਫੜ ਲਾ, ਪੂਰੇ 6 ਦੇ ਹੋ ਗਏ ਯਾਰ।
ਯਾਰ ਫੜ ਤਾਂ ਲਊ ਲੈ।
ਨਹੀਂ ਉਹ ਭਰਾਵਾ,
ਉਹ ਨਹੀਂ, ਉਹ ਭਰਾਵਾ,
ਓਏ ਹੋ ਗਏ ਯਾਰ, ਨਹੀਂ
ਨਹੀਂ ਉਹ ਭਰਾ, ਨਹੀਂ
ਉਹ ਨਹੀਂ ਹੋਣੇ ਫਿਰ
ਭਰਾਵਾ
ਉਹ, ਨਹੀਂ ਉਹ
6000 ਦੇ।
ਕੋਈ ਨਹੀਂ ਯਾਰ, ਠੀਕ ਆ ਬਸ
ਭਰਾਵਾ, ਨਹੀਂ ਹੋਣੇ।
ਓਏ ਲਾ ਉਹ ਭਰਾਵਾ ਨਹੀਂ।
ਯਾਰ।
ਲਓ ਵੀ 6000 ਲੱਗ ਗਿਆ ਬੱਕਰਿਆਂ ਦਾ।
ਹਾਂ, ਤੂੰ ਤਾਂ ਕਿੱਥੇ ਵੇ
ਹਾਂ ਉਹ ਨਹੀਂ ਹੁੰਦੇ ਯਾਰ, ਬੱਕਰੇ ਨਹੀਂ ਹੁੰਦੇ ਬਾਪੂ 6 ਦੇ ਨਹੀਂ।
ਲਿਆ।
ਹਾਂ, ਨਹੀਂ ਸਿਰੇ ਚੜਦਾ।
ਨਹੀਂ ਚੜਦਾ ਵੀ।
ਲਓ ਵੀ ਬਾਈ ਆਂਦਾ 12,000 ਦਾ।
ਮੈਂ ਪਹਿਲਾਂ ਹੀ ਕਹਿ ਗਿਆ
ਉਹਨੇ ਢਾਤਾ ਪਹਿਲਾਂ।
ਹੋਰ।
ਮੰਡੀ ਆਪਾਂ ਕਿਹੜੇ ਬੱਕਰੇ ਨੂੰ ਸੌਦਾ ਕੀਤਾ ਤੇ ਕਿਹੜਾ ਮੰਗਦਾ ਸੀ?
ਲਓ ਵੀ ਆਹ ਜੋੜੀ ਲਿਆਇਆ ਬਾਈ ਸੰਗਰਾਣੇ ਤੋਂ। ਤੇ ਐ ਨੂੰ ਕਰੀ ਪੁੱਤ ਓਏ।
ਕਿਹੜਾ ਬੱਕਰਾ ਕਰ ਕੀਤਾ ਸੌਦਾ ਤੇ ਕਿਹੜਾ ਮੰਗਦਾ?
ਕਰ
ਲਓ ਵੀ ਦੋ ਬੱਕਰੇ ਆ ਇਹ ਬਰਬਰੀ ਕ੍ਰਾਸ ਹੋਈ ਮੋਟੂ ਪਾਸੇ ਬਾਈ,
ਇੱਕ ਮਿੰਟ ਭਾਈ।
ਬੱਕਰੇ ਹੀ ਆ ਦੋਵੇਂ।
ਨਹੀਂ ਦਿੰਦੇ।
ਜੇ ਡਰਦਾ ਵੀ ਮੰਤ ਨਾ ਹੋਵੇ। ਹਾਂ ਬਾਈ, ਕੀ ਮੰਗਿਆ ਜਾਇਜ਼ ਦੱਸੀ।
ਬਾਈ ਜੀ 10 ਕਹਿੰਦਾ ਨਹੀਂ।
10 ਕਹਿਤਾ ਮੋਟੂ, ਕੱਚੇ ਪੈਸੇ ਨਾ ਲਾਈ।
ਹਾਂ ਹਾਂ
7000 ਦੇ ਬਾਅਦ ਯਾਰ, ਕੱਚੇ ਨਹੀਂ ਪੈਸੇ ਲਾਉਂਦੇ, ਵੇਖ ਲੈ।
ਹਾਂ ਬਾਈ,
ਨਹੀਂ ਯਾਰ, ਬੜਾ ਫਰਕ ਪਿਆ।
ਨਹੀਂ ਹੁਣ ਤਾਂ ਯਾਰ।
ਐ ਨਾ ਸਮਝੀ, ਸੁਣ ਮੇਰੀ ਗੱਲ।
ਨਹੀਂ ਹੋਣਾ ਯਾਰ ਬਾਹਲਾ।
100 ਰੁਪਏ ਲੈਣਾ।
ਵੀਡੀਓ ਤੇ ਬਣੀ ਹੈ ਗੱਲ ਸੁਣ ਲੈ।
ਹਾਂ ਵੀਡੀਓ ਤੇ।
ਐ ਨਾ ਸਮਝੀ ਵੀ ਭਰਾ ਦੀ ਕਿਤੇ ਮਦਦ ਕਰਦਾ ਹੈ।
ਹਾਂ
ਨਹੀਂ ਨਹੀਂ, ਇਹ ਤਾਂ ਗੱਲ ਮੰਨੀ।
ਇਹ ਕੰਮ ਹੈ ਨਹੀਂ ਆਪਣੇ ਕੋਲ ਖੇਡ।
ਇਹਨੇ
ਤੂੰ ਸਾਨੂੰ ਚੰਗਾ ਸਾਡੀ ਮੰਡੀ ਆਇਆ, ਇਹਨੂੰ ਅਸੀਂ 100 200 ਜ਼ਿਆਦਾ।
ਸੌਦਾ ਕਰ ਲੈ, ਨਫਾ ਰੱਖ ਲਈ, ਮੇਰੇ ਪੈਸੇ ਮੋੜ ਦੀ ਇੱਥੇ ਹੀ।
ਯਾਰ ਨਫਾ ਨੁਕਸਾਨ ਕਰ ਲਿਆ ਸੌਦਾ।
ਲੈ ਬਾਈ, ਉਹ ਬਾਈ ਕੀ ਆਖਿਆ ਜੀ ਤੈਂ?
7000।
ਤੇ ਬਾਈ ਕੀ, ਮੇਰੀ ਸੁਣ ਗੱਲ, ਛੱਡ ਦੇ ਗੱਲਾਂ, ਛੱਡ ਦੇ ਗੱਲਾਂ।
ਮੈਂ 9500 ਦੇ ਜਾ ਨਹੀਂ ਫੇਰ
ਮੇਰੀ ਸੁਣ ਗੱਲ, ਕਰਨੀ ਤੇਰੀ ਮਰਜ਼ੀ ਹੈ, ਨਾ ਕਰਨੀ ਤੇਰੀ ਮਰਜ਼ੀ ਹੈ, ਲਿਖਾਈ ਇਹਨੂੰ ਪਾ ਦੇਣੇ ਤੈਨੂੰ ਤਰਦਾ 7000 ਰੁਪਏ।
ਨਹੀਂ ਨਹੀਂ
7000 ਚ
ਠੀਕ ਹੈ ਬਾਈ, 400 ਪਊਗਾ।
ਨਹੀਂ, ਉਹ ਨਹੀਂ ਹੋਣਾ ਫਿਰ, ਨਹੀਂ ਯਾਰ ਬਾਹਲਾ ਆ ਲੈ।
ਨਹੀਂ ਨਹੀਂ,
ਨਿਬੜਨੇ ਨਿਬੜਨੇ ਕੰਮ ਯਾਰ।
ਉਹ ਨਿੰਬੜ ਲੈਣ ਦੇ।
ਨਹੀਂ ਨਿਬੜਦਾ ਫਿਰ ਐਵੇਂ।
ਚੱਲ ਕਰ ਹੱਥ ਫੇਰ ਲੈ।
ਉਹ ਨਹੀਂ, ਕਿੰਨੇ?
ਲੈ 7.5 ਦਿਓਗੇ, ਲਿਖਾਈ ਆਪੋ ਆਪਣੀ।
ਉਹ ਨਹੀਂ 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 ਨਹੀਂ
ਜਾ
ਠੀਕ
ਨਹੀਂ
ਜਾ ਵੇਚ
ਹਾਂ, ਹੁਣ ਤਾਂ ਠੀਕ ਆ
ਉਹ
ਆ, ਠੀਕ ਆ ਯਾਰ।
ਜਾ।
ਨਹੀਂ ਨਹੀਂ ਨਾ
ਲੈ ਠੀਕ ਆ, ਮੰਨ ਲੈ।
ਉਹ ਖੜ ਜਾ ਮੋਟੂ, ਖੜ ਜਾ।
ਓ ਯਾਰ, ਉਹ ਬਸ ਤੂੰ ਯਾਰ
9 ਦੇ ਪਾਉਣੇ ਆ ਤੇ ਵੇਖ ਲੈ
ਉਹ ਠੀਕ ਆ ਬਾਈ
ਯਾਰ ਇੱਕ ਤਾਂ ਫਿਰ ਤੂੰ ਗੱਲ
ਕਿ ਨਹੀਂ?
ਯਾਰ।
ਨਹੀਂ ਮੰਨਦਾ ਕਿਸੇ ਦੀ ਯਾਰ, ਦੱਸ ਕੇ ਚਾਚਾ।
ਵੇਖ ਲੈ, 9 ਦੇ ਪਾਉਣੇ ਆ, ਵੇਖ ਲੈ ਦਿਲ ਮੰਨਦਾ।
ਉਹ ਯਾਰ ਲਾਉਂਦੇ ਨਹੀਂ ਪੈਂਦੇ ਭਰਾਵਾ।
ਦੱਸੋ ਬਾਈ, ਤੁਸੀਂ ਕਿੰਨੇ ਪੈਸੇ ਕੱਟ ਲਾਏ ਹੈ?
ਨਹੀਂ, ਆਪਾਂ ਫਿਰ ਤੈਨੂੰ ਯਾਰ ਕੋਈ ਜਾਇਜ਼ ਦੱਸ।
ਲਾਏ ਕਿ ਪੈਸੇ ਹੈ? ਪੈਸੇ ਪੂਰੇ ਲਾਤੇ
ਪੈਸੇ ਬਹੁਤ ਲੱਗ ਗਏ।
ਨਹੀਂ ਨਹੀਂ ਨਹੀਂ
ਹੈ।
ਇੱਕ ਨਰਮ ਆ ਨਾ ਬੱਕਰਾ, ਇੱਕ ਨਰਮ।
ਯਾਰ।
ਹਾਂ, ਇੱਕ ਬੱਕਰਾ ਉਹ
ਇੱਕ ਦੇ ਦੇ, ਪਰਲਾ ਦੇ ਦੇ ਲੈ।
ਨਹੀਂ ਨਹੀਂ, ਬੱਕਰਾ
ਕਿੰਨੇ
ਬੱਚਾ ਛੋਟਾ ਹੈ।
ਨਹੀਂ ਯਾਰ, ਬੱਚੇ ਦੋਵੇਂ ਲੈ ਲਾ।
ਦੇਂਗਾ? ਇੱਕ ਦੇ ਦੇ ਆਹ।
ਇੱਕ ਇਹਨੂੰ ਦੇ ਦੇ, ਇੱਕ ਦੇ,
ਉਹ ਯਾਰ ਫਿਰ ਇੱਕ ਫੇਰ ਮੈਂ ਕੀ ਆਊਗਾ?
ਹੋਰ ਕਿੰਨੇ ਲੈਣਾ?
ਇੱਕ ਇੱਕ ਮੈਂ ਲਊਂਗਾ।
ਇੱਕ ਦੇ ਲੈ ਦੇ, ਬੋਲ।
ਜੋੜਾ ਹੀ ਲੈ।
ਉਹ ਵੀ ਤੇਰੇ ਲੈ ਜਾਂਗੇ, ਇੱਕ ਦੇ ਲੈ।
ਯਾਰ ਲੈ, ਜੋੜਾ ਹੀ ਤੂੰ ਕਾ ਚੱਕ ਕੋ ਦਿੰਦਾ ਇੱਕ ਫਿਰ ਕੇ।
ਅਰੇ ਲੈ ਰੇ ਜੋੜਾ ਹੀ ਜਾਣ ਦੇ
ਚੱਲ ਪਾਰ ਆ ਯਾਰ।
ਉਹ
ਹੋ ਗਿਆ ਬਸ ਰੇ।
ਅਰੇ
ਆ ਛੱਡ ਪਰਾਂ,
ਨਹੀਂ, ਅਰੇ ਬਾਈ
ਨਹੀਂ ਨਹੀਂ, ਅਰੇ ਨਹੀਂ,
ਲਿਖਾਈ ਆਪੋ ਆਪਣੀ। ਕੱਢ ਦੇ ਪਰਚੀ, ਉਹ ਤੂੰ ਕੱਢ ਦੇ ਪਰਚੀ ਯਾਰ,
ਕਿੰਨੇ ਦਾ
ਅਰੇ ਨਹੀਂ ਨਹੀਂ,
ਕੱਢ ਦੇ ਪਰਚੀ ਯਾਰ।
ਗਿਆਨੀ, ਕਿੰਨੇ ਦਾ?
ਅਰੇ ਨਹੀਂ, ਅਰੇ ਨਹੀਂ,
7.5 ਦਾ ਕਰਤਾ।
ਚਲੋ ਠੀਕ ਆ,
ਚਿਰ ਗੱਲ ਨਹੀਂ ਕੀ ਬਣਦੀ ਜਿੰਨਾ ਚਿਰ।
ਅਰੇ ਨਹੀਂ,
ਕਰਦਾ ਤੇ
ਜੈ ਜੀ ਕਰ ਲਾ ਯਾਰ ਬਾਈ ਤੂੰ ਵੀ ਯਾਰ।
ਹੁਣ ਨਾ ਕੀ ਕਮੀ ਰਹਿ ਗਈ ਹੁਣ?
ਹਾਂ,
ਨਹੀਂ ਬਾਈ ਯਾਰ,
ਬਸ ਪਰੰਡ ਲਗਾ ਪਤਾ।
ਕੀ ਆਖਿਆ ਕੀ ਆ ਬਾਈ ਗਿਆਨੀ, ਕੀ ਆਖਿਆ ਓਏ?
7.5 ਕਹਿੰਦਾ ਤੇ
7.5 ਬਾਈ ਕਹਿਤਾ।
ਹਾਂ,
ਹੁਣ ਦੀ ਖੜੇ ਆ ਗਾਹਕ, ਹੁਣ ਦੋਨੇ ਮੌਜੂਦ ਖੜੇ।
ਆਪਾਂ ਨਹੀਂ 8.5
ਬੰਦੇ ਐ,
ਹੁਣ ਮੋੜੀ ਨਾ ਯਾਰ,
ਨਹੀਂ,
ਬੰਦੇ ਐ,
ਮੈਂ ਜਮਾਂ ਇਹ ਤਾਂ 500 ਠੋਕਿਆ ਘੇਰੀ।
8,500 ਦੇ ਲੈ, ਬਸ ਤੇਰਾ ਮਾਨ ਤਾਨ ਨਹੀਂ ਭੰਮੇ, ਤੇਰਾ ਮਾਨ ਤਾਨ ਕਰ
ਬੰਦੇ ਐ।
ਫੜਾ ਸਾਈ, ਫੜਾ ਕੱਢ ਕੇ
ਸੁਣ ਮੇਰੀ ਗੱਲ, ਚੱਲ ਨਹੀਂ ਆਪਾਂ ਇਹਨੂੰ ਦੁਖੀ ਨਹੀਂ ਕਰਦੇ ਬਾਈ।
8,500।
ਜੇ ਤੈਨੂੰ ਜੱਚਦੀ ਹੈ ਤਾਂ ਭਰਾਵਾ ਵੇਚ ਲੈ।
8.5 ਦੇ ਜੱਚਦੇ ਆ।
ਨਹੀਂ ਵਿਕਦੇ ਬਾਈ,
ਨਹੀਂ ਫਿਰ ਨਹੀਂ, ਫਿਰ ਖੜੇ ਆ। ਨਹੀਂ, 500 ਰੁਪਏ ਤੈਨੂੰ ਮਾਨ ਤਾਨ ਕਰ
ਨਹੀਂ ਵਿਕਦੇ
ਬਾਈ ਯਾਰ ਦੇ ਯਾਰ, ਕੀ ਫਰਕ ਆ ਯਾਰ ਹੁਣ?
ਯਾਰ, ਇੰਨੀ ਵਾਰ ਤੂੰ ਵੀ ਆਇਆ ਚੱਲ ਕੇ ਤੇ
ਬਾਈ। ਜੀ ਆਇਆਂ ਨੂੰ,
ਕਿਉਂ ਵੀ ਅੰਕਲ ਯਾਰ, ਕਿੱਡਾ ਕੁ ਫਰਕ ਰਹਿ
ਅਰੇ
ਮੁਰਗਾ ਮੰਗਵਾ ਦਿੰਨੇ ਆ।
ਗਿਆ?
ਤੁਹਾਡੀ ਮੰਨੀ ਨਹੀਂ ਮੰਨੀ, ਦੱਸੋ
ਮੈਂ ਤੁਹਾਡੀ
ਨਹੀਂ ਫਿਰ ਠੀਕ ਆ,
ਹੈ? ਤੁਹਾਡੀ ਮੰਨੀ ਨਹੀਂ ਮੰਨੀ?
ਬਾਈ ਮੰਨੀ ਕਿ ਨਹੀਂ ਮੰਨੀ? 9 12 ਤੋਂ ਸਿੱਧਾ 8,500, 8,500
ਗਿਣ ਪੈਸੇ ਯਾਰ ਤੂੰ,
ਤੁਹਾਡੀ ਮੰਨੀ ਨਹੀਂ ਮੰਨੀ?
ਹੈ।
ਕੱਢ ਪੈਸੇ ਕੱਢ ਤੂੰ।
ਨਹੀਂ ਯਾਰ, ਹੋਣਾ ਬਾਈ ਯਾਰ, ਨਹੀਂ ਯਾਰ,
8000 ਦੇ ਯਾਰ ਗਿਣ ਕੇ।
ਉਹ ਦੇ ਯਾਰ ਬਾਈ ਤੂੰ ਪੈਸੇ ਕੱਢ, ਨਵੇੜ ਕੰਮ।
ਉਹ ਨਹੀਂ ਯਾਰ, 8.5 ਦੇ ਪੂਰੇ ਦਿਲ ਮੰਨ।
ਵੇੜੋ ਯਾਰ ਜੱਪ।
ਨਹੀਂ,
ਭਾਈ ਤੂੰ ਕਰਾ ਦੇ,
ਬਸ ਨਹੀਂ ਨਹੀਂ, ਲਿਖਾਈ ਹੈ ਆਪੋ ਆਪਣੀ।
8,500 ਦੇ ਨਹੀਂ ਨਾ ਉਹ ਨਾ,
ਬਸ ਤੂੰ
ਇਹ ਕਰਾਊ 8 ਚ।
ਨਹੀਂ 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 ਜੇਬ ਹੋਣੀਗੀ।
ਜੇਬ ਤਾਂ ਕਰ ਲੈ ਕਰਾਂ ਉਹ ਤੂੰ ਖੜ, ਉਹ ਮਣੀ ਰਾਮ ਦਾ ਖੋਲ।
ਉਹ ਫੜ ਲਾ ਬਾਈ ਯਾਰ।
8,500 ਦੀ ਮਣੀ ਤੈਨੂੰ
ਉਹ ਸੁਣ, ਉਹ ਸੁਣ ਹੁੰਦਾ
ਮੰਨ ਜਾ ਪਾ 8,500 ਦੀ ਹਾਂ ਨਾ ਹੀ ਆ ਪਰ ਨਹੀਂ ਫਿਰ ਰਹਿਣ ਦੋ।
ਉਹ ਫੜ ਯਾਰ, ਮੈਂ ਕਿਸੇ ਦਾ ਆਖੇ ਲੱਗ ਕਿਸੇ ਦੇ।
ਯਾਰ ਉਹ ਵੀ ਸਿਰੇ ਮਸਾਂ ਚੜਾਇਆ ਸੌਦਾ
ਕਿੰਨੇ ਦਾ ਕਰ
ਯੈਸ।
ਬਾ ਕਰਤਾ ਸੀ ਦਾ 8200 ਦਾ ਕਰਤਾ।
ਲੈ ਬਾਈ? ਸਹੀ ਪੁੱਛਦਾ, 8200 ਦੇ ਵੀ ਇਹ ਮਹਿੰਗੇ ਆ, ਹੁਣ ਤਾਂ ਸੌਦਾ ਤੇਰੇ ਨਾਲ ਹੋ ਗਿਆ।
ਨਹੀਂ,
ਓ ਯਾਰ ਹੋ ਗਿਆ ਹੁਣ ਤਾਂ।
ਸੁਣ ਤਾਂ ਲੈ ਪਹਿਲਾਂ ਮੇਰੀ ਗੱਲ,
ਉਹ ਤੂੰ ਪਹਿਲੇ ਹੀ ਨਾ ਬੋਲਿਆ ਕਰ।
ਤੇ ਬਾਈ
ਸੁਣ ਤਾਂ ਲੈ।
ਆਹੋ
ਤੁਹਾਨੂੰ ਹੁਣੇ 200 ਨਫੇ ਨਾਲ ਦੇ ਦੇ, ਇੱਥੇ ਹੀ ਖੜੇ ਰਹਿਣ ਦੇ।
ਠੀਕ ਆ,
ਹੋਰ ਬਾਈ ਤੁਹਾਨੂੰ 200 ਨਫਾ ਦੇ ਦੂ ਹੁਣੇ।
50 ਛੱਡ ਦੇ ਖਾਤੇ।
ਯਾਰ ਲੈ ਯਾਰ, ਆ ਵਿੱਚੋਂ ਕਿਆ
ਹਾਂ
ਹੁਣ 50 ਖੁਸ਼ ਹੋ ਛਡਾਏ ਹੈਗੇ ਆਪਾਂ,
ਜੇ
ਹੈ,
ਚੱਲ ਕੋਈ ਨਹੀਂ, ਛੱਡ ਦੇ
50 ਛਡਾਏ ਖੁਸ਼ ਹੋ।
ਚੱਲ ਯਾਰ ਜਾਣ ਦੇ ਪਰੇ ਬਾਈ।
ਬਾਈ। ਕੀ 25 25 ਆਏ ਇੱਕ ਬੱਕਰੇ ਮਗਰ
ਆ ਬਾਕੀ ਪੈਸੇ ਤੈਨੂੰ ਲਿਆ ਦਿੰਦਾ ਬਾਈ, ਹੁਣੇ ਆ ਜਾਂਦੇ, ਪੈਸਿਆਂ ਦਾ ਟੈਨਸ਼ਨ ਮੰਨ
ਹੋਣੀ ਹੋਣੀ 5 ਮਿੰਟਾਂ ਚ।
ਪੈਸੇ।
ਤੂੰ।
ਪੈਸੇ ਨਾ ਟੈਨਸ਼ਨ ਲੈ ਬਾਈ।
ਲਓ ਬਈ ਬਾਈ ਲਿਆਇਆ ਸੀਗਾ ਸੰਗਰਾਣੇ ਤੋਂ ਬੱਕਰੇ, ਆਹ ਸੌਦਾ ਮਸਾਂ ਸਿਰੇ ਚੜਾਇਆ, ਅਸੀਂ ਰਲ ਮਿਲ ਕੇ ਚੜਾਇਆ।
ਪੈਸੇ ਤਾਂ ਆਪਾਂ ਦੇ ਤੈਨੂੰ ਅੱਜ।
ਤੇ ਬਾਈ ਵੀ ਵਿਚਾਰੇ ਨੇ ਆਪਣਾ ਆਖੇ ਲੱਗਿਆ, ਬਹੁਤ ਕਦਰ ਕੀਤੀ ਬਾਈ ਨੇ ਵਿਚਾਰੇ ਨੇ। ਕੀ ਨਾਮ ਬਾਈ ਆਪਣਾ?
ਅੰਗਰੇਜ਼ ਸਿੰਘ ਜੀ।
ਬਾਈ ਅੰਗਰੇਜ਼ ਸਿੰਘ ਆ। ਬਾਈ ਕੋਲੇ ਇੱਕ ਬਰਬਰੀ ਰਹਿ ਗਈ, ਉਹ ਵੀ ਵੇਚ ਕੇ ਤੋਰਾਂਗੇ ਬਾਈ ਦੀ। ਅਸੀਂ ਬਾਈ ਨੂੰ ਫੋਨ, ਬਾਈ ਨੇ ਫੋਨ ਕੀਤਾ ਸੀ, ਬਾਈ ਆਂਦਾ ਆਖੇ ਯਾਰ ਬੱਕਰੀ ਲਿਆਉਣੀ ਆ, ਮੈਂ ਕਿਹਾ ਲੈ ਆ ਬਾਈ।
ਉਹ ਵੀ ਵੇਚ ਕੇ ਤੋਰਾਂਗੇ।
ਤੇ ਆਹ ਦੋ ਬੱਕਰੇ ਆ, ਇਹਨਾਂ ਦਾ ਸੌਦਾ ਹੋ ਗਿਆ। ਤੇ ਬਰਬਰੀ ਇੱਕ ਬੱਕਰੀ ਤੁਹਾਨੂੰ ਵਿਖਾਉਣਾ ਮੈਂ, ਉਹ ਰਹਿ ਗਈ ਆ। ਆਹ ਬੱਕਰੀ ਆ ਦੋਸਤੋ ਬਰਬਰੀ, ਘੋਨੀ ਆ ਤੇ 3 ਮਹੀਨਿਆਂ ਦੀ ਬਾਈਆਂ ਦਾ ਗੱਭਣ ਆ। ਇਹਦਾ ਸੌਦਾ ਹੁਣ ਹੋਣਾ।
ਤੂੰ ਮੰਡੀ ਤੇ
ਉਹ ਯਾਰ ਕਿਹੜਾ ਹਿਸਾਬ ਕਰਾ।
ਇਹਨਾਂ ਦਾ
ਲਓ ਵੀ ਆਹ ਜੋੜੇ ਦਾ ਦੁਬਾਰਾ ਚੱਲ ਪਿਆ ਸੌਦਾ ਫੇਰ ਦੂਜੀ ਥਾਂ।
ਉਹ ਚਾਰੇ ਦੇ ਦੇ ਯਾਰ, 12,000 ਦੀਆਂ ਪਾ ਦੇ ਚਾਰੇ।
ਪਾਲਾ ਚਾਰੇ ਵਾਲਾ।
ਕਿਉਂ ਨਾ ਬਾਈ, ਲੈ ਲੈ ਪੈਸੇ।
ਲੱਭੀ ਨਾ ਬਾਈ ਬਣ ਕੇ ਗੱਭਣ ਹੈ।
ਫਿਰ ਤਾਂ ਨਹੀਂ ਆਉਣਾ
ਲੱਭਦਾ ਹੀ ਤੂੰ ਨਾ ਵੀ ਐਂ।
ਲੈ ਜਾ ਮਲਕੀ।
ਚਾਰੇ।
ਹਾਂ, ਆ ਜਾ ਬਾਈ, ਉੱਠ ਖੜ,
ਮੈਂ ਕਿ ਮੈਂ ਭੰਮ
ਚਾਰੇ।
ਆ ਜਾ, ਆ ਜਾ, ਉੱਥੇ ਖੜਿਆ ਸੌਦਾ ਹੋਊਗਾ।
ਕਿੰਨੇ ਮੰਗਦਾ ਇਹ, ਉਹ ਦੱਸ ਦਿਓ।
ਚਾਰਾਂ ਦਾ ਹੁੰਦਾ, ਆ ਜਾ ਚਾਰੇ ਹੀ।
ਤੂੰ 20 ਮੰਗਿਆ ਨਾ ਚਾਰਾਂ ਦਾ, ਹੁਣ ਦੁਬਾਰਾ ਸੌਦਾ ਫੇਰ ਚੱਲਦਾ। ਆ ਜਾ, ਨੇੜੇ ਆ
ਆ ਚਾਰੇ ਇਕੱਠੇ ਲੋ।
ਚਾਰੇ ਵੇਖੀਆਂ, ਆ ਜਾ ਤੇਰੀਆਂ।
ਜਾ, ਖਾੜੇ 'ਚ ਆ ਜਾ ਬਾਹਰ।
ਲੈ।
ਉਹ ਕੋਈ ਨਹੀਂ, ਫਿਰ ਵੀ ਲਾਉਣ ਦੇ।
19,000 ਦੀਆਂ ਦੇ ਦੇਗਾ ਚਾਰੇ? 19,000 ਦੀਆਂ ਫਿਰ ਤਾਂ ਲੈ ਲਾਂਗੇ।
ਲਓ ਵੀ ਆਹ ਜੋੜੇ ਦਾ ਸੌਦਾ ਚੜ ਗਿਆ ਸਿਰੇ, 7500 ਚ ਲਿਖਾਈ ਆਪੋ ਆਪਣੀ।
ਲੈ ਯਾਰ, ਫੜਾ ਇਹਨਾਂ ਆਪਣੇ ਆ ਹਲੋ।
ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਉਹ।